ਮੈਨੂੰ ਵੀ ਗੁੱਸਾ ਆ ਰਿਹਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਗਿਆ, ਮੈਂ ਕਿਹਾ ਯਾਰ ਇੰਨਾ ਟੌਰਚਰ ਕਰਨ ਡਏ ਆ ਕੁੜੀ ਨੂੰ।
ਜੀ। ਹਾਂਜੀ।
ਤੇ ਕਿਉਂਕਿ ਸ਼ੋਅ ਤਾਂ ਇਹ ਹੋ ਰਿਹਾ ਨਾ, ਮੈਂ ਵੀ ਦੇਖਦਾ ਸੀਗਾ।
ਹਾਂਜੀ ਹਾਂਜੀ।
ਤੇ ਹੁਣ ਮੈਂ ਤੂੰ ਕਹਿੰਦਾ ਕਿ ਵੀਡੀਓ ਮੇਰੀਆਂ ਹੈ ਹੀ ਨਹੀਂ ਗੀਆਂ।
ਨਹੀਂ ਹੈਗੀਆਂ ਉਹ ਵੀਡੀਓ ਮੇਰੀਆਂ।
ਇਹਦਾ ਭਾਈ
ਉਹ ਵੀਡੀਓ ਦੀਆਂ ਹੈ ਨਹੀਂ ਇਹਦੇ ਆ। ਭਾਜੀ ਦੇਖੋ ਤੁਸੀਂ, ਜਿੱਦਣ ਇੰਡੀਆ ਆਇਆ ਸੀ ਨਾ, ਇਹਨੇ ਹੱਥ ਤੇ ਟੈਟੂ ਬਣਵਾਇਆ ਸੀ।
ਤੇ ਉਹਦੇ ਵਿੱਚ ਵੀਡੀਓ ਵਿੱਚ ਹੱਥ ਸ਼ੋਅ ਹੋ ਰਹੇ ਆ?
ਵੀ ਹੱਥ ਤੇ ਕੋਈ ਟੈਟੂ ਨਹੀਂ ਹੈਗਾ ਉਹ ਤੁਸੀਂ ਇਹਦੇ ਇੱਥੇ ਟੈਟੂ ਬਣਿਆ ਹੋਇਆ ਸਾਰੀ ਬਾਂਹ ਤੇ।
ਵੀਡੀਓ ਦੇਖੋ ਮੇਰੇ ਆਹ ਸਾਰੇ ਉੱਤੇ ਤੱਕ ਸਾਰੇ ਮੇਰੇ ਟੈਟੂ ਆ, ਸਾਰੀ ਫੁੱਲ ਬਾਂਹ ਕਵਰ ਆ।
ਅੱਛਾ, ਉਸ ਵੀਡੀਓ ਸ਼ੋਅ ਹੋ ਰਿਹਾ ਹੱਥ ਉਹਦਾ ਮੁੰਡੇ ਦੇ?
ਹਾਂਜੀ, ਹੋ ਰਿਹਾ, ਉਹਦੀ ਬਾਂਹ ਸ਼ੋ ਹੋ ਰਹੀ ਆ,
ਹਾਂ, ਹੋ ਰਿਹਾ ਜੀ, ਹੋ ਰਿਹਾ।
ਅੱਛਾ।
ਹਾਂ, ਉਹ ਤੁਸੀਂ ਡੀਪਲੀ ਦੇਖੋ, ਕੁਛ ਵੀਡੀਓ ਤਾਂ ਬੇਟੀ ਨੇ ਆਪ ਹੀ ਬਣਾਈਆਂ ਆ
ਸਾਫ਼ ਪਤਾ ਲੱਗਦਾ ਆ।
ਹੂੰ
ਤੇ ਕੁਛ ਦੇ ਵਿੱਚ ਕੋਈ ਬੰਦੇ ਦਾ ਹੱਥ ਆ ਜਾਂ ਮੁੰਡੇ ਦਾ ਹੱਥ ਆ, ਪਤਾ ਨਹੀਂ, ਪਰ ਉਹ ਇਹਦਾ ਨਹੀਂ ਹੈਗਾ ਇਹ।
ਹੂੰ।
ਬਾਕੀ ਯਾਰ ਇੱਕ ਮੈਨੂੰ ਦੱਸੋ ਭਾਜੀ, ਜੇ ਇਸ ਬੰਦੇ ਨੇ ਕੁੜੀ ਨਾਲ ਵਿਆਹ ਕਰਾਉਣਾ ਹੋਵੇ, ਉਹ ਇਦਾਂ ਦੀਆਂ ਵੀਡੀਓ ਬਣਾਊ ਕੁੜੀ ਦੀਆਂ?
ਨਹੀਂ ਤੁਹਾਨੂੰ। ਹਾਂਜੀ।
ਉਹਨੂੰ ਲੋੜ ਕੀ ਹੈ?
ਹੂੰ।
ਜਿਹੜਾ ਬੰਦਾ ਉਹਦੇ ਖਾਤਰ ਆਪਣੇ ਪੇ ਨਾਲ ਬਗਾਵਤ ਕਰ ਸਕਦਾ ਵੀ ਮੈਂ ਉਹਦੇ ਖਾਤਰ ਤੁਹਾਨੂੰ ਛੱਡ ਦੂੰ, ਤੇ ਉਹ ਉਸ ਕੁੜੀ ਦੀ ਵੀਡੀਓ ਬਣਾ ਕੇ ਯਾਰ ਵਾਇਰਲ ਕਰੂਗਾ?
ਨਹੀਂ, ਮੈਂ ਕਿਹਾ ਇਦਾਂ ਨਾ ਹੋਵੇ ਗੁੱਸੇ 'ਚ ਕਰਤੀ ਹੋਵੇ ਕਿ ਹਾਂ ਵੀ ਮੈਂ ਨਾ।
ਨਹੀਂ ਨਹੀਂ ਬਾਈ, ਬਣਾਈ ਨਹੀਂ। ਉਹ ਕਹਿੰਦਾ ਉਹਦਾ ਆਹ ਦੇਖੋ, ਸੌਰੀ ਮੈਂ ਵਿੱਚ ਹੀ ਭਾਜੀ, ਆਹ ਦੇਖੋ, ਆਹ ਫੋਨ ਇਹਦਾ ਮੈਂ ਅੱਜ ਹੀ ਲਿਆਇਆ ਜੀ, ਪੁਲਿਸ ਨੂੰ ਦਿੱਤਾ ਸੀ 10 ਦਿਨਾਂ ਦਾ ਫੋਨ।
ਚਲੋ ਬਣਾਈ ਨਹੀਂ, ਮੈਂ ਮੰਨ ਗਿਆ। ਅੱਛਾ।
ਹਾਂਜੀ, ਆ ਭਾਰਤ ਸਰਕਾਰ ਦਾ 10 ਦਿਨਾਂ ਦਾ ਇਹਦਾ ਫੋਨ ਪੁਲਿਸ ਕੋਲ ਸੀ। ਮੈਂ ਉਹਨਾਂ ਨੂੰ ਆਪ ਦੇ ਕੇ ਆਇਆ ਵੀ ਫੁੱਲ ਤੁਸੀਂ ਇਨਵੈਸਟੀਗੇਸ਼ਨ ਕਰੋ, ਜੇ ਮੇਰੇ ਬੇਟੇ ਨੇ ਉਹ ਵੀਡੀਓ ਕੋਈ ਪਾਈ ਆ, ਬੇਸ਼ੱਕ ਦੀ ਇਹਨੂੰ ਜੋ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ, ਪਰ ਜੇ ਯਾਰ ਨਹੀਂ ਪਾਈ, ਫਿਰ ਇਨੋਸੈਂਟ ਬੱਚੇ ਨੂੰ ਕਿਉਂ ਸਜ਼ਾ ਉਸ ਚੀਜ਼ ਦੀ ਦੇਣੀ ਹੈ ਜੀ?
ਹੂੰ ਹੂੰ
ਮੈਂ ਅੱਜ ਵੀ ਇਹੀ ਕਹਿਣਾ ਵੀ ਬਾਈ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਜ ਤੋਂ 2 ਮਹੀਨੇ ਪਹਿਲਾਂ ਦਾ ਐਸਐਸਪੀ ਦਫ਼ਤਰ ਦੇ ਵਿੱਚ ਸਾਡਾ ਚੱਲ ਰਿਹਾ।
ਹੂੰ। ਠੀਕ ਹੈ।
ਉਹ ਆਪਦੇ ਸਬੂਤ ਦੇ ਰਹੇ, ਅਸੀਂ ਆਪਦੇ ਦੇ ਰਹੇ ਹਾਂ। ਸਬੂਤਾਂ ਦੇ ਆਧਾਰ ਤੇ ਸਾਰਾ ਜੋ ਵੀ ਬਣ ਕੇ ਉਹ ਅਸੀਂ ਆਪਣੇ ਫੋਨ ਜਮ੍ਹਾਂ ਕਰਾਤੇ, ਈਵਨ ਮੇਰਾ ਵੀ ਜਮ੍ਹਾਂ ਸੀ, ਮੇਰੀ ਵਾਈਫ ਦਾ ਵੀ, ਮੇਰੇ ਬੱਚਿਆਂ ਦਾ ਵੀ।
ਹੂੰ।
ਉਹ ਬੇਟੀ ਨੇ ਆਪਣਾ ਫੋਨ ਨਹੀਂ ਦਿੱਤਾ ਜੀ ਉਹਨਾਂ ਨੂੰ।
ਕਿਉਂ?
ਨਹੀਂ ਦਿੱਤਾ ਜੀ, ਉਹ ਕਹਿੰਦੀ ਨਹੀਂ ਦੇਣਾ।
ਅੱਛਾ।
ਇਹ ਐਸਐਸਪੀ ਦਫ਼ਤਰ ਵੀ ਕਰਨਗੇ ਕਨਫਰਮ, ਉਹਨੇ ਆਪਦਾ ਫੋਨ ਨਹੀਂ ਦਿੱਤਾ ਉਹਨੂੰ।
ਹੂੰ।